ਹਾਂ ਜੀ ਸਰ ਜੀ ਜਿਹੜੀ ਆ ਗੈਸ ਤੇ ਆਪਣੇ ਦੇਖੋ ਇਹ ਤੇ ਦੇਖਣੇ ਕੀ ਕੰਮ ਹੈ ਬਿਲਕੁਲ ਜੀ ਮੈਂ ਥੋੜਾ ਬਾਹਰ ਸੀ ਔਰ ਮੈਨੂੰ ਪਤਾ ਲੱਗਾ ਵੀ ਹਲਕੇ ਦੇ ਵਿੱਚ ਕੋਈ ਗੈਸ ਪਾਈਪਲਾਈਨ ਜਿਹੜੀ ਫੱਟੀ ਹੈ ਤੇ ਜਿਹਦੇ ਕਰਕੇ ਜ਼ਖਮੀ ਹੋਏ ਲੋਕ ਸਾਡੇ ਇੱਕ ਬੱਚਾ ਸੀ ਬਾਕੀ ਹੋਰ ਤਿੰਨ ਹੋਰਾਂ ਦੇ ਨਾਲ ਜਿਹੜੇ ਨੇ ਉਹਨਾਂ ਨੂੰ ਜ਼ਖਮੀ ਹੋ ਕੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀ ਤਾਂ ਜੋ ਕੀ ਪਤਾ ਲੱਗੇ ਕਿ ਕੀ ਕਾਰਨ ਸੀ ਕੀ ਦਿੱਕਤ ਸੀ ਔਰ ਇਦੇ ਨਾਲ ਨਾਲ ਜਿਹੜੇ ਵੀ ਉੱਥੇ ਪਾਈਪਲਾਈਨ ਦੇ ਲਾਗੇ ਜੋ ਸੁਣਨ ਚ ਆਇਆ ਵੀ ਜਿਹੜੇ ਕੋਈ ਬਾਹਰੋਂ ਅਲੱਗ ਤੌਰ ਤੇ ਆਪਣਾ ਕੰਮ ਕਰ ਰਹੇ ਸੀ ਉਹਦੇ ਅਕੋਰਡਿੰਗ ਜਿਹੜੀ ਵੀ ਕੋਈ ਬੰਦਦੀ ਹੋਈ ਕਾਰਵਾਈ ਜਿੱਦੇ ਦੇ ਵਿੱਚ ਜਿੱਦੇ ਚ ਵੀ ਕੋਈ ਅਣਗੈਲੀ ਉਹ ਕੀਤੀ ਉਹਦੀ ਬੰਦਦੀ ਹੋਈ ਕਾਰਵਾਈ ਕੀਤੀ ਜਾਵੇ ਪਰ ਤੇਹਿੰਦਰ ਹੋ ਕੇ ਕਹੇ ਕਿ ਹਾਲਾਤ ਸੀ ਬਿਲਕੁਲ तकरीबन ਡਾਕਟਰ ਸਾਹਿਬ ਵੀ ਨਾਲ ਹੀ ਨੇ ਬਿਲਕੁਲ ਠੀਕ ਨੇ ਇਸ ਟਾਈਮ ਹਾਲਾਤ ਇਹਨਾਂ ਦੇ ਆਪਣੇ ਮੈਂ ਕਹਿ ਸਕਦਾ ਵੀ ਜਿਹੜਾ ਮੇਨ ਸਾਨੂੰ ਡਰ ਸੀ ਖਤਰਾ ਸੀ ਵੀ ਕਿਸੇ ਦਾ ਕੋਈ ਜਾਨੀ ਵਾਲੀ ਨੁਕਸਾਨ ਨਾ ਹੋਵੇ ਉਹਦੇ ਤੋਂ ਪਰਮਾਤਮਾ ਨੇ ਆਪਣੇ ਦੋਵੇਂ ਹੱਥਾਂ ਨਾਲ ਛੀਟ ਰੱਦ ਬਣਾ ਕੇ ਰੱਖਿਆ ਨੇਤਾ ਜੀ ਮੌਕੇ ਦੀ ਉੱਥੇ ਪੋਜੀਸ਼ਨ ਕੀ ਹੈ ਹੁਣ ਜਦੋਂ ਗੈਸ ਲਾਈਨ ਪਾਈਪ ਦੀ ਠੀਕ ਹੈ ਹੁਣ ਕੀ ਦੇਖੋ ਉਹ ਸਾਰੇ ਹੁਣ ਜਿਨ੍ਹਾਂ ਨੇ ਗੁਜਰਾਤ ਪਾਈਪਲਾਈਨ ਹੈ ਤਕਰੀਬਨ ਆਲ ਓਵਰ ਮੇਰੇ ਸਰਨਾ ਪੰਜਾਬ ਦੇ ਵਿੱਚ ਹੀ ਜਿਹੜੇ ਆ ਵੀ ਇਹ ਪਾਈਪਲਾਈਨ ਯੂਜ਼ ਕਰ ਰਹੇ ਨੇ ਜੀਦੇ ਨਾਲ ਦੇਖਣ ਚਾਇਆ ਵੀ ਜਿਹੜੀ ਕੋਈ ਦਿੱਕਤ ਸੀ ਉਹਨਾਂ ਦੀਆਂ ਸਾਰੀਆਂ ਟੀਮਾਂ ਉਹਨਾਂ ਦੀ ਪਹੁੰਚੀਆਂ ਨੇ ਦੇਖ ਰਹੇ ਨੇ ਬਾਤ ਕਰ ਰਹੇ ਨੇ ਜਿੱਥੇ ਵੀ ਕੋਈ ਕਮੀ ਪੇਸ਼ੀ ਆਉਗੇ ਉਹਨੂੰ ਕਵਰ ਕਰਦੇ ਨੇ ਠੀਕ ਹੈ ਕਾਰਵਾਈ ਕੋਈ ਹੋਏਗੀ ਜਿੰਨਾ ਵੀ ਕਾਰਵਾਈ ਜਿਹਦੀਆਂ ਗੈਲੀਆਂ ਉਹਦੇ ਤੇ ਕਾਰਵਾਈ ਕੀਤੀ ਜਾਓ ਠੀਕ ਹੈ ਇਹਦੇ ਚ ਕੋਈ ਦੂਰ ਆਏ ਨਹੀਂ ਠੀਕ ਹੈ